Punjab ਵਿਧਾਨ ਸਭਾ ਦੇ ਚੌਥੇ ਦਿਨ ਪੁਲਵਾਮਾ ਜ਼ਿਲ੍ਹੇ ਵਿੱਚ ਹੋਏ ਅੱਤਵਾਦੀ ਹਮਲੇ ਕਾਰਨ ਸ਼ਹੀਦ ਹੋਏ ਜਵਾਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਤੋਂ ਬਾਅਦ ਵਿਧਾਨ ਸਭਾ ਦੀ ਕਾਰਵਾਈ ਪੂਰੇ ਦਿਨ ਦੇ ਲਈ ਸਥਗਿਤ ਕਰ ਦਿੱਤੀ ਗਈ। ਸਦਨ ਵਿੱਚ ਅੱਤਵਾਦੀ ਹਮਲੇ ਨੂੰ ਲੈ ਕੇ ਨਿੰਦਾ ਪ੍ਰਸਤਾਵ ਵੀ ਪਾਸ ਕੀਤਾ ਗਿਆ। Punjab ਦੇ ਮੁੱਖ ਮੰਤਰੀ ਨੇ ਪਾਕਿਸਤਾਨ ਦੇ ਸੈਨਾ ਪ੍ਰਮੁੱਖ ਨੂੰ ਚੇਤਾਵਨੀ ਦਿੱਤੀ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ Captain Amrinder Singh ਨੇ ਉਮੀਦ ਪ੍ਰਗਟਾਈ ਕਿ ਇਸ ਅੱਤਵਾਦੀ ਹਮਲੇ ਦੇ ਨਾਲ ਕਰਤਾਰਪੁਰ ਸਾਹਿਬ ਦੇ ਪ੍ਰੋਜੈਕਟ ਦੇ ਉੱਪਰ ਕੋਈ ਮਾੜਾ ਅਸਰ ਨਹੀਂ ਹੋਵੇਗਾ।
ਸਖਤਾਂ ਤੋਂ ਸਖਤਾਂ ਲਫ਼ਜ਼ਾਂ ਦੇ ਵਿੱਚ ਇਹਨੂੰ ਕੰਡੈਮ ਕਰਨਾ ਚਾਹੀਦਾ ਹੈ। This is getting beyond control now. ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਸ ਕਿਸਮ ਦਾ ਕੰਮ ਇਹ ਇੱਥੇ ਵੀ ਸ਼ੁਰੂ ਹੋਇਆ ਸੀ। nineteen seventies, eighties, nineties ਦੇ ਵਿੱਚ ਅਸੀਂ ਵੀ ਦੇਖਿਆ ਸੀ ਇਸ ਕੰਮ ਨੂੰ, ਲੇਕਿਨ ਇੱਥੇ ਬੜੀ ਸਖਤੀ ਨਾਲ ਨਿਪਟਾਇਆ ਗਿਆ। ਇਹ ਜਿਹੜੀ ਪਾਕਿਸਤਾਨ ਦੀ ਪਾਲਿਸੀ ਹੈ ਆਫ ਸਟਾਰਟਿੰਗ ਕਸ਼ਮੀਰ, ਫਿਰ ਸਾਡੇ ਨਾਲ ਲਿਆਉਣਾ ਚਾਹੁੰਦੇ ਨੇ ਇੱਥੇ ਔਰ ਕਸ਼ਮੀਰੀਆਂ ਨੂੰ ਸਾਡੇ ਨਾਲ ਜੋੜਨਾ ਚਾਹੁੰਦੇ ਨੇ ਕਿ ਕਸ਼ਮੀਰੀ ਐਕਸਟ੍ਰੀਮਿਜ਼ਮ ਨੂੰ Punjabi ਐਕਸਟ੍ਰੀਮਿਜ਼ਮ ਜਿਹੜੀ ਹੈ ਥੋੜੀ ਬਹੁਤੀ ਉਹਦੇ ਨਾਲ ਜੋੜਨਾ ਚਾਹੁੰਦੇ ਨੇ। I can warn General Bajwa and the Prime Minister of Pakistan and that ਚਮਚੇ ਜਿਹੜੇ ਉਹਨਾਂ ਦੇ I S I ਵਾਲੇ ਤੇ ਕਿ ਇੱਥੇ ਵੜ ਕੇ ਦੇਖੋ, ਅਸੀਂ ਇਹਨਾਂ ਨੂੰ ਇਹਨਾਂ ਨੂੰ ਮੂਧਾ ਮਾਰ ਕੇ ਨਹੀਂ ਛੱਡਾਂਗੇ।
ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਕਾਂਗਰਸ ਨੇ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਕਿਹਾ ਕਿ ਉਹ ਜਵਾਨਾਂ, ਸੁਰੱਖਿਆ ਬਲਾਂ ਅਤੇ ਸਰਕਾਰ ਦੇ ਨਾਲ ਨੇ। ਰਾਹੁਲ ਗਾਂਧੀ ਨੇ ਕਿਹਾ ਕਿ ਅੱਤਵਾਦੀਆਂ ਦਾ ਮਕਸਦ ਦੇਸ਼ ਨੂੰ ਵੰਡਣਾ ਹੈ। ਰਾਹੁਲ ਗਾਂਧੀ ਨੇ ਕਿਹਾ ਕਿ ਦੇਸ਼ ਨੂੰ ਕੋਈ ਵੀ ਤਾਕਤ ਵੰਡ ਨਹੀਂ ਸਕਦੀ। ਨਾਲ ਹੀ ਉਹਨਾਂ ਕਿਹਾ ਕਿ ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਦੇ ਲਈ ਦੁਸ਼ਮਣ ਨੂੰ ਕਰਾਰਾ ਜਵਾਬ ਦੇਣ ਲਈ ਪੂਰੇ ਦੇਸ਼ ਨੂੰ ਇਕਜੁੱਟ ਹੋਣਾ ਚਾਹੀਦਾ ਹੈ। ਪ੍ਰੈਸ ਕਾਨਫਰੰਸ ਵਿੱਚ ਇਸ ਮੌਕੇ ਰਾਹੁਲ ਗਾਂਧੀ ਦੇ ਨਾਲ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ Singh ਵੀ ਮੌਜੂਦ ਸਨ।
पूरा देश शोक मना रहा है और ये घटना किसी एक व्यक्ति के लिए नहीं है, पूरे देश के लिए है। यह आक्रमण किसी एक व्यक्ति पर नहीं या सिक्योरिटी फोर्सेस पर नहीं, यह आक्रमण पूरे देश में है। और इसीलिए माननीय कांग्रेस अध्यक्ष ने ये सोचा कि एक स्पेशल प्रेस कॉन्फ्रेंस सुबह की जाए और अपनी पार्टी का, कांग्रेस पार्टी का दृष्टिकोण देश के सामने और मीडिया के सामने लाया जाए। मैं माननीय अध्यक्ष से निवेदन करूंगा कि वो प्रेस को संबोधित करें।
आतंकवाद देश को बांट बांटने तोड़ने की कोशिश करता है।
इस देश को कोई भी शक्ति तोड़ नहीं सकती है, बांट नहीं सकती है। पूरा का पूरा ऑपोजिशन एक साथ हमारे सिक्योरिटी फोर्सेस के साथ और सरकार के साथ खड़ा है। जिन लोगों ने ये किया है उनको ये नहीं लगना चाहिए कि वो इस देश पर इतनी सी भी इतनी सी भी चोट पहुंचा सकते हैं। और उनको मालूम होना चाहिए कि ये देश इन चीजों को भूलता नहीं है।
ਕੈਬਨਿਟ ਮੰਤਰੀ Navjot Singh Sidhu ਨੇ ਵੀ ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਦੀ ਸਖਤ ਨਿੰਦਾ ਕਰਦਿਆਂ ਕਿਹਾ ਹੈ ਕਿ ਅੱਤਵਾਦੀਆਂ ਦਾ ਕੋਈ ਧਰਮ ਤੇ ਦੇਸ਼ ਨਹੀਂ ਹੁੰਦਾ। Navjot Singh Sidhu ਨੇ ਕਿਹਾ ਕਿ ਇਸ ਅੱਤਵਾਦੀ ਹਮਲੇ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਨਿੰਦਨੀय, it is a cowardly act. ਜਿਹੜਾ ਜ਼ਿੰਮੇਵਾਰ ਹੈ ਜਿਹੜਾ ਜ਼ਿੰਮੇਵਾਰ ਹੈ ਉਹਦੀ ਭਰਪਾਈ ਹੋਣੀ ਚਾਹੀਦੀ ਹੈ। ਵੇਖੋ, ਕਦੇ ਵੀ ਜਾਨ ਲੈਣਾ ਕੋਈ ਸੋਲੂਸ਼ਨ ਨਹੀਂ ਬਣ ਸਕਦਾ। ਆਤੰਕਵਾਦ ਦਾ ਨਾ ਕੋਈ ਮਜ਼ਹਬ ਹੁੰਦਾ ਹੈ, ਨਾ ਕੋਈ ਜ਼ਾਤ ਹੁੰਦੀ ਹੈ, ਨਾ ਕੋਈ ਪਾਰਟੀ ਹੁੰਦੀ ਹੈ, ਨਾ ਕੋਈ ਦੇਸ਼ ਹੁੰਦਾ ਹੈ। ਜੋ ਕੁਝ ਹੈ, it is a cowardly act. ਮੈਂ ਕੜੀ ਨਿੰਦਾ ਕਰਦਾ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ Singh ਮਜੀਠੀਆ ਨੇ ਵੀ ਅੱਤਵਾਦੀ ਹਮਲੇ ਵਿੱਚ ਸ਼ਹੀਦ ਹੋਏ ਨੌਜਵਾਨਾਂ ਦੇ ਪਰਿਵਾਰਾਂ ਨਾਲ ਖੜੇ ਹੋਣ ਦਾ ਸੱਦਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹ ਵਕਤ ਹੈ ਕਿ ਪੂਰੇ ਦੇਸ਼ ਨੂੰ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਖੜਾ ਹੋਣਾ ਚਾਹੀਦਾ ਹੈ। ਨਾਲ ਹੀ ਉਹਨਾਂ ਨੇ ਇਸ ਅੱਤਵਾਦੀ ਹਮਲੇ ਦੇ ਲਈ ਜ਼ਿੰਮੇਵਾਰ ਅੱਤਵਾਦੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਵੀ ਕੀਤੀ ਹੈ।
ਇਹ ਬੇਨਤੀ ਕੀਤੀ ਕਿ ਅੱਜ ਦੇਸ਼ ਨੂੰ in solidarity condemning the attack in Srinagar, ਜਿੱਥੇ ਚੁਤਾਲੀ ਸਾਡੇ ਬਹਾਦਰ ਸ਼ਹੀਦ ਕਰਤੇ ਗਏ ਆ, ਕਈ ਜ਼ਖਮੀ ਕਰਤੇ ਗਏ ਆ ਸੀਆਰਪੀਐਫ ਦੇ ਪਰਸਨਲ, ਉਹਨਾਂ ਪਰਿਵਾਰਾਂ ਨਾਲ ਜਿੱਥੇ ਦੁੱਖ ਸਾਂਝਾ ਕਰਨਾ ਚਾਹੀਦਾ, ਉੱਥੇ ਦੇਸ਼ ਨੂੰ ਮੋਢੇ ਨਾਲ ਮੋਢਾ ਮਿਲਾ ਕੇ ਇਸ ਦੁੱਖ ਦੀ ਘੜੀ 'ਚ ਉਹਨਾਂ ਪਰਿਵਾਰਾਂ ਨਾਲ, ਦੇਸ਼ ਨਾਲ ਖਲੋਣਾ ਚਾਹੀਦਾ।
ਆਮ ਆਦਮੀ ਪਾਰਟੀ Punjab ਦੇ ਆਗੂਆਂ ਨੇ ਵੀ ਇਸ ਹਮਲੇ ਵਿੱਚ ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਦੇ ਲਈ ਨੌਕਰੀ ਦੀ ਮੰਗ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਕਿਹਾ ਕਿ ਸ਼ਹੀਦ ਪਰਿਵਾਰਾਂ ਦੇ ਜਵਾਨਾਂ ਨੂੰ ਘੱਟੋ-ਘੱਟ ਇੱਕ ਕਰੋੜ ਰੁਪਏ ਦੀ ਮਾਲੀ ਸਹਾਇਤਾ ਵੀ ਦਿੱਤੀ ਜਾਣੀ ਚਾਹੀਦੀ ਹੈ।
ਸਭ ਤੋਂ ਪਹਿਲਾਂ ਤਾਂ ਜੋ ਜੰਮੂ ਕਸ਼ਮੀਰ ਦੇ ਵਿੱਚ ਪੁਲਵਾਮਾ ਦੇ ਵਿੱਚ ਸਾਡੇ ਚਾਲੀ ਨੌ- ਨੌਜਵਾਨਾਂ ਨਾਲ ਹੋਇਆ, ਸਾਡੇ ਫੌਜੀ ਜਵਾਨਾਂ ਨਾਲ ਹੋਇਆ, ਉਹ ਇੱਕ ਬਹੁਤ ਹੀ ਦੁਖਦਾਈ ਘਟਨਾ ਤੇ ਮੇਰੇ ਖਿਆਲ ਸਭ ਤੋਂ ਵੱਡਾ ਆਤੰਕੀ ਹਮਲਾ ਵੀ ਹੈ। ਜੇ ਸਾਡੀ ਸਰਕਾਰ ਨੇ ਆਪਣੇ ਜਵਾਨ ਮਰਨ ਦੇ ਲਈ ਐਂ ਛੱਡਣੇ ਆ, ਤਾਂ ਉਹਨਾਂ ਦਾ ਪਰਿਵਾਰਾਂ ਦੀ ਰੱਖਿਆ ਕਰਨ ਦਾ ਵੀ ਸਰ- ਸਰਕਾਰ ਦਾ ਫਰਜ਼ ਬਣਦਾ। ਤੇ ਸਾਡੀ ਦਿੱਲੀ ਦੀ ਤਰਜ਼ ਤੇ ਦਿੱਲੀ 'ਚ Arvind Kejariwal ਜੀ, ਜੇ ਕੋਈ ਇਦਾਂ ਦੀ ਅਣਹੋਣੀ ਘਟਨਾ ਹੋ ਜਾਂਦੀ ਹੈ ਵੀ ਕਿਸੇ ਦਾ ਨੌਜਵਾਨ ਦਾ ਸ਼ਹੀਦ ਹੁੰਦਾ ਫੌਜ ਦੇ ਵਿੱਚ, ਤਾਂ ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਘਰ ਜਾ ਕੇ ਅਫਸੋਸ ਵੀ ਕਰਕੇ ਆਉਂਦੇ ਤੇ ਇੱਕ ਕਰੋੜ ਰੁਪਈਆ ਪਲੱਸ ਇੱਕ ਮਤਲਬ ਮ- ਨੌਕਰੀ ਦੀ ਵੀ ਮੰਗ ਕੀਤੀ ਸੀ ਤੇ ਦਿੰਦੇ ਵੀ ਆ। ਅਸੀਂ ਇੱਥੇ ਮੰਗ ਕੀਤੀ ਹੈ ਤੇ ਉੱਥੇ ਉਹ ਦੇ ਕੇ ਆਉਂਦੇ ਆ ਚੈੱਕ।
ਦਾਖਾ ਤੋਂ ਐਮਐਲਏ, ਸੀਨੀਅਰ ਵਕੀਲ ਤੇ ਸਿੱਖ ਆਗੂ ਐਚ ਐਸ ਫੂਲਕਾ ਨੇ ਵੀ ਅੱਤਵਾਦੀ ਹਮਲੇ ਦੇ ਲਈ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਸ ਹਮਲੇ ਦੇ ਲਈ ਜ਼ਿੰਮੇਵਾਰ ਅੱਤਵਾਦੀਆਂ ਦੇ ਖਿਲਾਫ ਸਰਕਾਰ ਨੂੰ ਜਲਦ ਤੋਂ ਜਲਦ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ये बहुत बहुत अफसोस की बात है जो ये हुआ है कल, जो जवानों की हत्या हुई है, बहुत ही ज़्यादा अफसोस है। सरकार को स्टर्न से स्टर्न एक्शन लेना चाहिए।
ਤੇ ਹੁਣ ਆਓ ਸੁਣਦੇ ਹਾਂ ਪੁਲਵਾਮਾ ਦੇ ਅੱਤਵਾਦੀ ਹਮਲੇ ਬਾਰੇ ਵੱਖੋ ਵੱਖਰੇ ਸਿਆਸੀ ਆਗੂਆਂ ਦਾ ਕੀ ਕਹਿਣਾ ਹੈ।
बहुत ही दर्दनाक हादसा कल जो पुलवामा में हुआ है, ये बड़ी ही एक डरपोक किस्म की हरकत देश के दुश्मनों ने की है। और इस हादसे के इस दुख की घड़ी में आज सारा देश हमारे वीर जवानों के साथ में, हमारे सुरक्षा बलों के साथ में खड़ा है। और वहीं पे आज सारा देश उन परिवारों के साथ जिन्होंने अपने बच्चे, अपने जवान, जिन्होंने जान निछावर की है देश के ऊपर, उनके साथ खड़ा है। उन परिवारों के साथ हमारा देश आज एकजुट खड़ा है जिनके बच्चे कल इस हादसे में घायल हुए। और वहीं पे आज देश का एक एक नागरिक एकजुट होकर ये संदेश देना चाहता है कि हमारे देश की सुरक्षा की तरफ जो भी व्यक्ति या जो भी देश के दुश्मन है बुरी नज़र से देखेगा, उसका अंजाम भी बहुत बुरा होगा। और पूरा देश आज हमारे देश की केंद्रीय सरकार को इस बात में उनके साथ खड़ा है कि देश के हित को सामने रख के जो भी निर्णय हमारी सरकार लेगी उसमें देश पूरी तरह से उनके साथ खड़ा है।
ਬੜੀ ਅਫਸੋਸ ਨਾਲ ਕਹਿਣੀ ਪੈ ਰਹੀ ਹੈ ਕਿ ਐਡੀ ਵੱਡੀ ਕਾਨਵਾਈ ਸੀਆਰਪੀ ਦੀ ਸੀਆਰਪੀਐਫ ਦੀ ਜਾਂਦੀ ਹੋਵੇ ਤੇ ਸਾਡਾ ਸੀਆਈਡੀ ਤੰਤਰ ਕਿੱਥੇ ਹੈ, ਜਿਹਦੇ ਵਿੱਚ ਪੂਰੇ ਦੇਸ਼ ਦਾ ਜੇ ਬਜਟ ਦੇਖਾਂ ਤੇ ਬਹੁਤ ਵੱਡਾ ਧਨ ਖਰਚ ਹੁੰਦਾ ਉਹਨਾਂ ਦੀਆਂ ਤਨਖਾਹਾਂ, ਸੈਲਰੀਆਂ ਦੇ, ਉਹਨਾਂ ਦੇ ਖਰਚਿਆਂ ਦੇ ਉੱਤੇ। Failure of CID, CID ਤੰਤਰ ਬਿਲਕੁਲ ਫੇਲ। ਐਡੀ ਵੱਡੀ ਕਾਨਵਾਈ ਜਾਂਦੀ ਹੋਵੇ ਤੇ ਇੱਕ ਆਰਡੀਐਕਸ ਦੀ ਭਰੀ ਹੋਈ ਕਾਰ ਉਸ ਕਾਨਵਾਈ ਦੇ ਵਿੱਚ ਵੱਜੇ, ਪਲ ਪਲ ਦੀ ਇਨਫੋਰਮੇਸ਼ਨ ਹੋਵੇ ਅੱਤਵਾਦੀਆਂ ਨੂੰ, ਤੇ ਸੀਆਈਡੀ ਦਾ ਰੋਲ ਕੀ ਰਹਿ ਗਿਆ? ਅਫਸੋਸ ਇਸ ਗੱਲ ਦਾ। ਔਰ ਦੂਸਰਾ, ਅੱਜ ਜਦੋਂ ਆਪਾਂ ਪੜਚੋਲ ਕਰਕੇ ਦੇਖਦੇ ਹਾਂ ਤੇ ਦੂਸਰੀ ਇੱਕ ਬਹੁਤ ਵੱਡੀ ਗੱਲ ਸਾਹਮਣੇ ਆਉਂਦੀ ਆ, ਪਾਕਿਸਤਾਨ ਸਾਡਾ ਦੁਸ਼ਮਣ ਦੇਸ਼ ਹੈ, ਸਾਡਾ ਗੁਆਂਢੀ ਦੁਸ਼ਮਣ ਦੇਸ਼ ਹੈਗਾ ਪਾਕਿਸਤਾਨ, ਤੇ ਉੱਥੋਂ ਦੀ ਡਿਫੈਂਸ ਐਨਾਲਿਸਟ ਬੀਬੀ ਅਰੂਸਾ ਆਲਮ, ਅਸੀਂ ਪਹਿਲਾਂ ਵੀ ਬੜੀ ਵਾਰੀ ਮੰਗ ਕੀਤੀ ਹੈ ਕਿ ਇਹ ਮੁੱਖ ਮੰਤਰੀ ਦੇ ਘਰ ਦੇ ਵਿੱਚ ਆਉਂਦੀ ਹੈ। ਦੇਸ਼ ਦੀ ਸਾਰੀ ਜਿਹੜੀ ਸਾਡੀ ਸਿਕਿਉਰਿਟੀ ਦੀ ਲੀਕੇਜ ਹੈਗੀ ਉਹ ਆਰਾਮ ਨਾਲ ਕਰ ਸਕਦੀ ਹੈ, ਜੈਸਾ ਉਹਦਾ ਉਹਦਾ ਸਾਡੇ ਦੇਸ਼ ਦੇ ਅੰਦਰ, Punjab ਦੇ ਅੰਦਰ ਜੈਸਾ ਉਹਨੂੰ ਵੀਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ। ਤੁਰੰਤ ਭਾਰਤ ਸਰਕਾਰ ਨੂੰ ਸਖਤ ਕਦਮ ਚੱਕਦੇ ਹੋਏ ਬੀਬੀ ਅਰੂਸਾ ਆਲਮ ਦਾ ਵੀਜ਼ਾ ਤੁਰੰਤ ਕੈਂਸਲ ਕਰਨਾ ਚਾਹੀਦਾ।
ਪਤਾ ਹੈ ਕਿ ਅੱਜ ਜਿਹੜਾ ਇਹ ਬਹੁਤ ਹੀ ਅ, ਦੁਖਦ ਹਾਦਸਾ ਵਾਪਰਿਆ ਹੈ ਤੇ ਆਪਣੇ ਇੱਥੇ ਦੀਨਾਨਗਰ ਦਾ ਸ਼ਹੀਦ ਮਨਜਿੰਦਰ, ਉਹਨਾਂ ਦੀ ਕੱਲ੍ਹ ਪੁਲਵਾਮਾ 'ਚ ਉਹਨਾਂ ਨੇ ਜਾਨ ਸ਼ਹੀਦੀ ਉਹਨਾਂ ਨੇ ਕਰਤੀ। ਉਹਦੇ ਲਈ ਅੱਜ ਆਪਾਂ ਇੱਥੇ ਆਏ ਨੇ ਪਰਿਵਾਰ ਦੇ ਨਾਲ Punjab ਸਰਕਾਰ ਵੱਲੋਂ ਸੋਗ ਸਾਂਝਾ ਕਰਨ ਲਈ, ਔਰ ਜਿਹੜੀ ਬਾਡੀ ਹੈ ਜਵਾਨ ਦੀ, ਸ਼ਹੀਦ ਦੀ, ਉਹ ਅੱਜ ਲੇਟ ਈਵਨਿੰਗ ਤੱਕ ਆਪਣੇ ਇੱਥੇ ਜ਼ਿਲ੍ਹੇ 'ਚ ਪਹੁੰਚ ਜਾਊਗੀ ਤੇ ਫਿਰ ਕੱਲ੍ਹ ਕ੍ਰੀਮੇਸ਼ਨ ਹੋਊਗੀ।
ਬੇਅਦਬੀ ਮਾਮਲੇ ਦੇ ਵਿੱਚ ਅਦਾਲਤ ਵੱਲੋਂ ਇੱਕ ਹੋਰ ਅਹਿਮ ਫੈਸਲਾ ਆਇਆ ਹੈ। ਇੰਸਪੈਕਟਰ ਪ੍ਰਦੀਪ ਤੋਂ ਬਾਅਦ ਹੁਣ ਸਾਬਕਾ ਐਸਪੀ ਬਿਕਰਮਜੀਤ Singh ਨੂੰ ਵੀ ਅਦਾਲਤ ਵੱਲੋਂ ਰਾਹਤ ਦਿੱਤੀ ਗਈ ਹੈ। ਬਿਕਰਮਜੀਤ Singh ਦੀ ਗ੍ਰਿਫਤਾਰੀ ਤੇ ਅਦਾਲਤ ਨੇ ਇੱਕੀ ਮਈ ਤੱਕ ਰੋਕ ਲਗਾ ਦਿੱਤੀ ਹੈ। ਅਦਾਲਤ ਨੇ ਇਸ ਮਾਮਲੇ ਦੇ ਵਿੱਚ Punjab ਸਰਕਾਰ ਤੋਂ ਜਵਾਬ ਵੀ ਤਲਬ ਕੀਤਾ ਹੈ। ਜ਼ਿਕਰਯੋਗ ਹੈ ਕਿ ਬੇਅਦਬੀ ਤੇ ਗੋਲੀकांਡ ਦੀ ਜਾਂਚ ਕਰ ਰਹੀ Punjab ਪੁਲਿਸ ਦੀ ਖਾਸ ਟੀਮ ਨੇ ਪੱਚੀ ਜਨਵਰੀ ਨੂੰ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੂੰ ਗ੍ਰਿਫਤਾਰ ਕਰ ਲਿਆ ਸੀ। ਇਸ ਤੋਂ ਮਗਰੋਂ ਇਸ ਮਾਮਲੇ ਦੀ ਜਾਂਚ ਦਾ ਸਾਹਮਣਾ ਕਰ ਰਹੇ ਪੁਲਿਸ ਅਫਸਰਾਂ ਐਸਪੀ ਬਿਕਰਮਜੀਤ Singh, ਇੰਸਪੈਕਟਰ ਅਮਰਜੀਤ ਕੁਲਾਰ ਤੇ ਇੰਸਪੈਕਟਰ ਪ੍ਰਦੀਪ Singh ਨੇ ਗ੍ਰਿਫਤਾਰੀ ਤੇ ਰੋਕ ਲਗਾਉਣ ਲਈ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀ। ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਵੀ ਸ਼ਹੀਦਾਂ ਦੀ ਆਤਮਿਕ ਸ਼ਾਂਤੀ ਦੇ ਲਈ ਇੱਕ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਹਰਿਆਣਾ ਦੇ ਮੁੱਖ ਮੰਤਰੀ ਦੇ ਨਾਲ ਕਈ ਕੈਬਨਿਟ ਮੰਤਰੀ ਵੀ ਮੌਜੂਦ ਸਨ। ਉਹਨਾਂ ਸਾਰਿਆਂ ਨੇ ਸ਼ਹੀਦਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਇਸ ਮੌਕੇ ਪ੍ਰਾਰਥਨਾ ਕੀਤੀ। ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਗੁੱਸੇ ਅਤੇ ਸੋਗ ਦੀ ਲਹਿਰ ਹੈ। ਪੂਰੇ ਦੇਸ਼ ਦੇ ਵਿੱਚ ਮੋਮਬੱਤੀਆਂ ਜਲਾ ਕੇ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਜਾ ਰਹੀਆਂ ਨੇ। ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਤਿੱਖੇ ਰੋਸ ਪ੍ਰਦਰਸ਼ਨਾਂ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਮਾਨਸਾ ਦੇ ਵਿੱਚ ਵੀ ਲੋਕਾਂ ਨੇ ਇਸ ਹਮਲੇ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਇਸ ਅੱਤਵਾਦੀ ਹਮਲੇ ਕਰਕੇ ਲੋਕਾਂ ਦੇ ਵਿੱਚ ਪਾਕਿਸਤਾਨ ਦੇ ਖਿਲਾਫ ਰੋਹ ਦੇਖਣ ਨੂੰ ਮਿਲ ਰਿਹਾ ਹੈ। ਲੋਕ ਸਰਕਾਰ ਨੂੰ ਪਾਕਿਸਤਾਨ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਵੀ ਕਰ ਰਹੇ ਨੇ।
ਜੋ ਪਾਕਿਸਤਾਨ ਨੇ ਕੱਲ੍ਹ ਜੰਮੂ ਕਸ਼ਮੀਰ ਦੀ ਧਰਤੀ ਦੇ ਉੱਤੇ ਸਾਡੇ ਚੁਤਾਲੀ ਫੌਜੀ ਜਵਾਨਾਂ ਨੂੰ ਸ਼ਹੀਦ ਕੀਤਾ, ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ। ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਨੂੰ ਅਪੀਲ ਕਰਦੇ ਹਾਂ ਕਿ ਸ਼ਹੀਦ ਹੋਏ ਫੌਜੀਆਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕੇ ਅਤੇ ਨਾਲ ਹੀ ਪਾਕਿਸਤਾਨ ਨੂੰ ਵੀ ਸਖਤੀ ਨਾਲ ਅਜਿਹੇ ਕਦਮ ਚੁੱਕਣ ਤੋਂ ਨਜਿੱਠਿਆ ਜਾਵੇ ਅਤੇ ਸਮੁੱਚੀਆਂ ਪਾਰਟੀਆਂ ਨੂੰ ਵੀ ਅੱਜ ਨਰਿੰਦਰ ਮੋਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਪਾਕਿਸਤਾਨ ਦੀਆਂ ਇਹ ਗਲਤ ਨੀਤੀਆਂ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਥਾਪੜਾ ਦੇਣਾ ਚਾਹੀਦਾ।
ਅਸੀਂ ਮੋਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜੋ ਕਾਇਰਾਨਾ ਹਰਕਤ ਪਾਕਿਸਤਾਨ ਨੇ ਸ਼੍ਰੀਨਗਰ ਦੇ ਵਿੱਚ ਸਾਡੇ ਚੁਤਾਲੀ ਜਵਾਨ ਫੌਜੀ ਸ਼ਹੀਦ ਕੀਤੇ ਹੈ, ਪਾਕਿਸਤਾਨ ਦੇ ਵਿਰੁੱਧ ਇੰਨੀ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੀ ਉਹਨਾਂ ਦੇ ਜੜ੍ਹਾਂ ਹਿੱਲ ਜਾਣ।
ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ ਤਰਨਤਾਰਨ ਦੇ ਪਿੰਡ ਗੰਡੀਵਾਲ ਦੇ ਜਵਾਨ ਦੇ ਸ਼ਹੀਦ ਹੋਣ ਦੀ ਵੀ ਖਬਰ ਮਿਲੀ ਹੈ। ਜਵਾਨ ਦੇ ਸ਼ਹੀਦ ਹੋਣ ਤੋਂ ਬਾਅਦ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ। ਸ਼ਹੀਦ ਜਵਾਨ ਸੁਖਜਿੰਦਰ Singh ਪੂਰੇ ਪਰਿਵਾਰ ਦਾ ਇਕੱਲਾ ਇਕੱਲਾ ਕਮਾਊ ਪੁੱਤ ਸੀ। ਸ਼ਹੀਦ ਦੇ ਪਰਿਵਾਰਕ ਮੈਂਬਰਾਂ ਨੇ ਪਾਕਿਸਤਾਨ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਬੜਾ ਦੁੱਖ ਜੀ, ਸਾਡੇ ਤੇ ਝੱਲਿਆ ਨਹੀਂ ਜਾਣ ਡਿਆ।
ਘਟਨਾ ਹੋਈ ਹੈ।
ਸਾਡੇ ਉਹ ਮੁੰਡਾ ਸੀ ਸਾਡੇ ਵਿੱਚ, ਸਭ ਕੁਝ ਉਹ ਹੀ ਸੀ।
ਉਹੀ ਉਹੀ ਕਮਾਈ ਕਰਨ ਡਿਆ ਸੀ, ਉਹ ਖਾਂਦੇ ਪੀਂਦੇ।
ਉਹ ਜਾਨਦਾਰ ਸਭ ਬੰਨੇ ਉਹ ਹੀ ਸੀ ਮੁੰਡਾ।
ਬਹੁਤ ਵੱਡਾ ਤਗੜਾ ਸਹਾਰਾ ਸੀ ਜੀ ਸਾਨੂੰ। ਜਦੋਂ ਵੀ ਕੋਈ ਵੀ ਕੰਮ ਬਣਾਉਣਾ, ਉਦੋਂ ਹੀ ਉਹਨੇ ਆਖਣਾ, ਡੈਡੀ ਮੈਂ ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਪੈਸੇ ਥੋੜ੍ਹੇ ਬਹੁਤ ਭੇਜ ਦੂੰਗਾ, ਤੁਸੀਂ ਘਰ ਦਾ ਕੰਮ ਥੋੜ੍ਹਾ ਬਹੁਤ ਚਲਾਓ। ਅਤੇ ਖੇਤੀਬਾੜੀ ਤਾਂ ਸਾਡੀ ਥੋੜ੍ਹੀ ਆ ਅਤੇ ਆਪਣਾ ਸਾਰਾ ਹੀ ਕੰਮ ਉਹਦੇ ਸਿਰ 'ਤੇ ਜੀ ਚੱਲਦਾ ਸੀ।
ਸਿਰ 'ਤੇ।
ਗੁਰਦਾਸਪੁਰ ਦੇ ਵਿੱਚ ਵੀ ਪੁਲਵਾਮਾ ਅੱਤਵਾਦੀ ਹਮਲੇ ਦੇ ਖਿਲਾਫ ਆਮ ਨਾਗਰਿਕਾਂ ਨੇ ਰੋਸ ਮਾਰਚ ਕੱਢ ਕੇ ਪ੍ਰਦਰਸ਼ਨ ਕੀਤਾ। ਇਸ ਮੌਕੇ ਸਕੂਲੀ ਬੱਚਿਆਂ ਨੇ ਮੋਮਬੱਤੀਆਂ ਜਲਾ ਕੇ ਸ਼ਹੀਦ ਹੋਏ ਜਵਾਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ।
मैं सरकार से विनती करता हूं, प्रधानमंत्री से निवेदन करता हूं कि अब वो कार्रवाई चाहिए, अब सर्जिकल स्ट्राइक नहीं, सीधी कार्रवाई चाहिए, तभी इन शहीदों को हम सच्ची श्रद्धांजलि देंगे। और जो हमारे शहीद परिवार यहाँ पे आज आए हैं, जिन्होंने अपने बेटे जो सीआरपी का जांबाज, जिन्होंने कुछ एक माँ ने कुछ महीने पहले अपना बच्चा खोया है, उसके बलबले भी हैं, उनके कलेजों को ठंडक तभी पहुंचेगी।
प्रधानमंत्री जी नरेंद्र मोदी जी से आपसे अनुरोध है कि इस चीज़ का बदला लें और ऐसा ना हो कि एक दिन आर्मी वालों को शहादत के नाम से ही पुकारा जाए।
ਅੱਤਵਾਦੀ ਹਮਲੇ ਦੇ ਖਿਲਾਫ ਨੰਗਲ ਤੋਂ ਵੀ ਰੋਸ ਪ੍ਰਦਰਸ਼ਨਾਂ ਦੀ ਖਬਰ ਹੈ। ਨੰਗਲ ਦੇ ਵਿੱਚ ਲੋਕਾਂ ਨੇ ਪਾਕਿਸਤਾਨ ਦਾ ਪੁਤਲਾ ਫੂਕ ਕੇ ਅੱਤਵਾਦੀ ਹਮਲੇ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਰੋਸ ਪ੍ਰਦਰਸ਼ਨ ਕਰ ਰਹੇ ਲੋਕਾਂ ਦੇ ਵਿੱਚ ਸ਼ਿਵ ਸੈਨਾ Punjab ਦੇ ਆਗੂ ਗੁਰਪ੍ਰੀਤ Singh ਲਾਡੀ ਵੀ ਸਨ। ਇਸ ਮੌਕੇ ਸੈਂਕੜੇ ਨੌਜਵਾਨਾਂ ਨੇ ਪਾਕਿਸਤਾਨ ਦਾ ਝੰਡਾ ਫੂਕਿਆ ਅਤੇ ਪ੍ਰਧਾਨ ਮੰਤਰੀ ਦੇ ਪੋਸਟਰ ਜਲਾ ਕੇ ਪ੍ਰਦਰਸ਼ਨ ਕੀਤਾ। ਨਾਲ ਹੀ ਉਹਨਾਂ ਮੰਗ ਕੀਤੀ ਕਿ ਭਾਰਤ ਵਿੱਚ ਜੇਕਰ ਕੋਈ ਵੀ ਪਾਕਿਸਤਾਨ ਜ਼ਿੰਦਾਬਾਦ ਦਾ ਨਾਅਰਾ ਲਗਾਉਂਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਦਮ ਚੁੱਕੇ ਜਾਣੇ ਚਾਹੀਦੇ ਨੇ।
ਯੁਵਾ Punjab ਦੁਆਰਾ ਨੰਗਲ ਵਿਖੇ ਜੈਸੇ ਮੁਹੰਮਦ ਦੇ ਜੋ ਆਤੰਕਵਾਦੀਆਂ ਨੇ ਸਾਡੇ ਭਾਰਤੀ ਜੋ ਸੀਆਰਪੀ ਤੇ ਹਮਲਾ ਕੀਤਾ, ਨੌਜਵਾਨ ਸ਼ਹੀਦ ਕੀਤੇ ਗਏ, ਮਾਵਾਂ ਦੇ ਪੁੱਤ ਜਿਹੜੇ ਸ਼ਹੀਦ ਹੋ ਗਏ ਆ ਤੇ ਪੁੱਤਾਂ ਦੇ ਪਿਓ ਜਿਹੜੇ, ਭੈਣਾਂ ਦੇ ਭਾਈ ਸ਼ਹੀਦ ਹੋਏ ਆ, ਕਿ ਬਹੁਤ ਹੀ ਦਰਦਨਾਕ ਜੋ ਬਹੁਤ ਹੀ ਨਿੰਦਣਯੋਗ ਘਟਨਾ ਹੈ। ਇਹ ਪਾਕਿਸਤਾਨ ਜੋ ਆਪਣੀਆਂ ਘਟੀਆ ਚਾਲਾਂ ਤੋਂ ਕਦੇ ਵੀ ਬਾਜ਼ ਨਹੀਂ ਆਂਦਾ। ਇਹ ਪਿੱਠ ਪਿੱਛੇ ਹਮੇਸ਼ਾ ਇਹ ਵਾਰ ਕਰਦਾ ਆ ਰਿਹਾ ਤੇ ਵਾਰ ਕਰਦਾ ਆ ਰਿਹਾ। ਅੱਜ ਉਹ ਟਾਈਮ ਆ ਗਿਆ, ਮੋਦੀ ਜੀ ਨੂੰ ਚਾਹੀਦਾ ਹੈ ਜੋ ਪੰਜਾਂ ਇੰਚ ਸੀਨੇ ਦੀ ਗੱਲ ਕਰਦੇ ਸੀ, ਅੱਜ ਪਾਕਿਸਤਾਨ ਦੇ ਵਿੱਚ ਵੜ ਕੇ ਇਹਨਾਂ ਦੇ ਜਾ ਕੇ ਇਹਨਾਂ ਨੂੰ ਇਹਨਾਂ ਦੇ ਘਰਾਂ ਜਾ ਕੇ ਮਾਰਨੇ ਦਾ ਟਾਈਮ ਆ ਗਿਆ, ਤਾਂ ਜੋ ਦੁਬਾਰਾ ਇਹੋ ਜਿਹੀ ਘਟੀਆ ਹਰਕਤ ਨਾ ਕਰ ਸਕਣ ਇਹ।
ਲੁਧਿਆਣਾ ਵਿੱਚ ਵੀ ਮੁਸਲਿਮ ਭਾਈਚਾਰੇ ਵੱਲੋਂ ਇਸ ਅੱਤਵਾਦੀ ਹਮਲੇ ਦੇ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਲੁਧਿਆਣਾ ਦੀ ਜਾਮਾ ਮਸਜਿਦ ਵਿਖੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਪਾਕਿਸਤਾਨੀ ਦਹਿਸ਼ਤਗਰਦਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦਾ ਪੁਤਲਾ ਵੀ ਫੂਕਿਆ। ਇਸ ਮੌਕੇ ਸ਼ਾਹੀ ਇਮਾਮ ਨੇ ਕਿਹਾ ਕਿ ਇਹ ਬਹੁਤ ਮੰਦਭਾਗੀ ਘਟਨਾ ਹੈ ਤੇ ਸਖਤ ਸ਼ਬਦਾਂ ਦੇ ਨਾਲ ਉਹ ਇਸ ਘਟਨਾ ਦੀ ਨਿੰਦਾ ਕਰਦੇ ਨੇ। ਉਹਨਾਂ ਕਿਹਾ ਕਿ ਸਰਕਾਰ ਨੂੰ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀਹ ਵੀਹ ਲੱਖ ਰੁਪਏ ਤੇ ਇੱਕ ਨੌਕਰੀ ਦੇਣੀ ਚਾਹੀਦੀ ਹੈ। ਉਧਰ ਲੁਧਿਆਣਾ ਦੇ ਪੈਟਰੋਲ ਪੰਪ ਮਾਲਕਾਂ ਨੇ ਵੀ ਦਹਿਸ਼ਤਗਰਦੀ ਹਮਲੇ ਦੇ ਖਿਲਾਫ ਆਪਣੇ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ। ਲੁਧਿਆਣਾ ਭਰ ਦੇ ਪੈਟਰੋਲ ਪੰਪ ਮਾਲਕਾਂ ਨੇ ਪੰਦਰਾਂ ਮਿੰਟ ਦੇ ਲਈ ਪੈਟਰੋਲ ਪੰਪ ਬੰਦ ਕਰਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ।
कल जो जम्मू कश्मीर में पुलवामा में हमला हुआ है, हमारे देश के चौवालीस जवान शहीद हो गए हैं। उनको हार्दिक श्रद्धांजलि देने के लिए एसोसिएशन ने पंद्रह मिनट के लिए पंप बंद कराया। जो ये हमारे जो जवान शहीद हुए हैं, मतलब इसका बदला लेना चाहिए, सरकार को भी देखना चाहिए और खून का बदला खून।
ਪੁਲਵਾਮਾ ਅੱਤਵਾਦੀ ਹਮਲੇ ਵਿੱਚ Punjab ਦੇ ਚਾਰ ਜਵਾਨਾਂ ਦੇ ਸ਼ਹੀਦ ਹੋਣ ਦੀ ਖਬਰ ਹੈ। ਇਹਨਾਂ ਵਿੱਚੋਂ ਇੱਕ ਜਵਾਨ ਅਨੰਦਪੁਰ ਸਾਹਿਬ ਦੇ ਪਿੰਡ ਰੋਲੀ ਦੇ ਰਹਿਣ ਵਾਲੇ ਕੁਲਵਿੰਦਰ Singh ਵੀ ਨੇ। ਕੁਲਵਿੰਦਰ Singh ਕੁਝ ਹੀ ਸਾਲ ਪਹਿਲਾਂ ਸੀਆਰਪੀਐਫ ਵਿੱਚ ਭਰਤੀ ਹੋਏ ਸਨ ਤੇ ਇਸੇ ਮਹੀਨੇ ਦੀ ਦਸ ਤਰੀਕ ਨੂੰ ਉਹ ਆਪਣੇ ਘਰ ਤੋਂ ਜੰਮੂ ਦੇ ਲਈ ਰਵਾਨਾ ਹੋਏ ਸਨ। ਕੁਲਵਿੰਦਰ ਆਪਣੇ ਮਾਂ-ਬਾਪ ਦੇ ਇਕਲੌਤੇ ਪੁੱਤਰ ਸਨ। ਕੁਲਵਿੰਦਰ ਦੇ ਘਰ ਦੀ ਮਾਲੀ ਹਾਲਤ ਜ਼ਿਆਦਾ ਠੀਕ ਨਹੀਂ ਹੈ। ਉਹਨਾਂ ਦੇ ਪਿਤਾ ਡਰਾਈਵਰ ਦੇ ਤੌਰ ਤੇ ਕੰਮ ਕਰਦੇ ਨੇ। ਜ਼ਿਕਰਯੋਗ ਹੈ ਕਿ ਕੁਝ ਹੀ ਦੇਰ ਬਾਅਦ ਉਹਨਾਂ ਦਾ ਵਿਆਹ ਹੋਣ ਵਾਲਾ ਸੀ। ਕੁਲਵਿੰਦਰ ਦੀ ਸ਼ਹਾਦਤ ਤੋਂ ਬਾਅਦ ਪੂਰੇ ਪਿੰਡ ਅਤੇ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਹੈ। ਸ਼ਹੀਦ ਦੇ ਪਰਿਵਾਰਕ ਮੈਂਬਰਾਂ ਨੇ ਅੱਤਵਾਦੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਵਧੀਆ ਸੁਭਾਅ ਦਾ, ਇਕੱਲਾ ਰਹਿਣਾ ਪਸੰਦ ਕਰਦਾ।
ਕਦੋਂ ਲਾਸਟ ਟਾਈਮ ਛੁੱਟੀ?
ਦਸ ਤਰੀਕ ਨੂੰ ਗਿਆ ਕੱਟ ਕੇ।
ਮੈਂ ਨਾਰੇ ਕਿਸੇ ਦੇ ਖਾਲੀ ਝੋਲੀ ਰਹਿ ਗਿਆ, ਹੁਣ ਮੈਂ ਲੁੱਟ ਗਿਆ ਕੱਲੇ ਕੱਲਾ।
ਪੁਲਵਾਮਾ ਦੇ ਅੱਤਵਾਦੀ ਹਮਲੇ ਤੋਂ ਬਾਅਦ ਚੰਡੀਗੜ੍ਹ ਦੇ ਇੱਕ ਆਟੋ ਚਾਲਕ ਨੇ ਵੱਖਰਾ ਐਲਾਨ ਕੀਤਾ ਹੈ। ਉਹਨਾਂ ਐਲਾਨ ਕੀਤਾ ਕਿ ਜੇਕਰ ਭਾਰਤ ਸਰਕਾਰ ਇਸ ਅੱਤਵਾਦੀ ਹਮਲੇ ਦਾ ਬਦਲਾ ਲੈਂਦੀ ਹੈ ਤਾਂ ਉਹ ਇੱਕ ਮਹੀਨੇ ਤੱਕ ਫ੍ਰੀ ਵਿੱਚ ਆਟੋ ਚਲਾਉਣਗੇ। ਉਹਨਾਂ ਦੱਸਿਆ ਕਿ ਉਹ ਸੈਨਿਕ ਜਵਾਨਾਂ ਦੇ ਲਈ ਆਟੋ ਦੀ ਸੇਵਾ ਹਮੇਸ਼ਾ ਫ੍ਰੀ ਦਿੰਦੇ ਨੇ।
और मैंने ये सोच के ये फैसला लिया कि अगर हमारा ये बदला इस बार का पूरा हो गया तो मैं एक महीना तक free of cost Chandigarh, Zirakpur, Panchkula, Mohali में फ्री ऑटो चला करके कोई भी सवारी से पैसा नहीं लूँगा।
ਜਲੰਧਰ ਦੇ ਵਿੱਚ ਵੀ ਕਾਂਗਰਸੀ ਆਗੂਆਂ ਨੇ ਪਾਕਿਸਤਾਨ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਕਾਂਗਰਸੀ ਆਗੂਆਂ ਨੇ ਮੰਗ ਕੀਤੀ ਕਿ ਭਾਰਤ ਸਰਕਾਰ ਜਲਦ ਤੋਂ ਜਲਦ ਅੱਤਵਾਦੀ ਹਮਲੇ ਦਾ ਬਦਲਾ ਲਵੇ। ਇਸ ਦੇ ਨਾਲ ਹੀ ਕਾਂਗਰਸੀ ਆਗੂਆਂ ਨੇ ਕੇਂਦਰ ਦੀ ਭਾਜਪਾ ਸਰਕਾਰ ਉੱਤੇ ਸਿਆਸੀ ਹਮਲਾ ਵੀ ਕੀਤਾ। ਉਹਨਾਂ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਜੇਕਰ ਪਾਕਿਸਤਾਨ ਸਾਡੇ ਇੱਕ ਜਵਾਨ ਨੂੰ ਸ਼ਹੀਦ ਕਰੇਗਾ ਤਾਂ ਅਸੀਂ ਦਸ ਜਵਾਨਾਂ ਨੂੰ ਮਾਰਾਂਗੇ।
ਸਾਡੀ ਜਿਹੜੀ ਸਰਕਾਰ ਹੈ, ਇਸ ਪ੍ਰਤੀ ਜਾਗਰੂਕ ਨਹੀਂ ਹੈ। ਅਸੀਂ ਅੱਜ ਮੋਦੀ ਸਰਕਾਰ ਨੂੰ ਚੂੜੀਆਂ ਪਵਾਈਆਂ, ਰਾਜਨਾਥ ਗ੍ਰਹਿ ਮੰਤਰੀ ਜੀ ਨੂੰ ਚੂੜੀਆਂ ਪਾਈਆਂ ਵੀ ਹੁਣ ਤਾਂ ਜਾਗੋ, ਅਗਲੇ ਸਾਡੇ ਘਰ ਆਣ ਕੇ ਸਾਨੂੰ ਮਾਰ ਰਹੇ ਆ। ਤੁਸੀਂ ਤੁਹਾਡੀ ਨਲਾਇਕੀ ਕਰਕੇ ਅੱਜ ਜੋ ਪਾਕਿਸਤਾਨ ਨੇ ਐਡਾ ਵੱਡਾ ਕਦਮ ਚੁੱਕ ਰਿਹਾ, ਅੱਤਵਾਦ ਐਡਾ ਵੱਡਾ ਕਦਮ ਚੁੱਕ ਰਿਹਾ, ਇਹਨੂੰ ਨੱਥ ਪਾਈ ਜਾਵੇ।
ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਤਵਾਦੀ ਹਮਲੇ ਤੋਂ ਬਾਅਦ ਅੱਤਵਾਦੀਆਂ ਨੂੰ ਸਖਤ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਅੱਤਵਾਦੀਆਂ ਨੇ ਇਹ ਹਮਲਾ ਕਰਕੇ ਇੱਕ ਵੱਡੀ ਗਲਤੀ ਕੀਤੀ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਅੱਤਵਾਦੀਆਂ ਨੂੰ ਇਸ ਗਲਤੀ ਦਾ ਬਦਲਾ ਚੁਕਾਉਣਾ ਪਵੇਗਾ। ਉਹਨਾਂ ਕਿਹਾ ਕਿ ਇਸ ਹਮਲਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਭਾਰਤ ਇਸ ਹਮਲੇ ਦਾ ਮੂੰਹ ਤੋੜ ਜਵਾਬ ਦੇਵੇਗਾ।
एक सौ तीस करोड़ हिंदुस्तानी ऐसी हर साजिश, ऐसे हर हमले का मुंह तोड़ जवाब देगा। कई बड़ों देशों ने बहुत ही सख्त शब्दों में इस आतंकी हमले की निंदा की है और भारत के साथ खड़े होने की, भारत को समर्थन की भावना जताई है कि आतंकवाद के खिलाफ सभी मानवतावादी शक्तियों को एक होकर के लड़ना ही होगा। मानवतावादी शक्तियों ने एक होकर के आतंकवाद को परास्त करना ही होगा। आतंक से लड़ने के लिए जब सभी देश एक मत, एक स्वर, एक दिशा से चलेंगे तो आतंकवाद कुछ पल से ज्यादा नहीं टिक सकता है।
Punjab ਦੇ ਵਿੱਚ ਅਧਿਆਪਕਾਂ ਅਤੇ Punjab ਸਰਕਾਰ ਦੇ ਵਿਚਾਲੇ ਚੱਲ ਰਿਹਾ ਸੰਘਰਸ਼ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਅਧਿਆਪਕ ਲਗਾਤਾਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਸੰਗਰੂਰ ਤੋਂ ਅਧਿਆਪਕਾਂ ਦੁਆਰਾ ਸਿੱਖਿਆ ਸਕੱਤਰ ਦੇ ਖਿਲਾਫ ਪ੍ਰਦਰਸ਼ਨ ਕਰਨ ਦੀਆਂ ਖਬਰਾਂ ਆਈਆਂ ਨੇ। ਦਰਅਸਲ ਸਿੱਖਿਆ ਸਕੱਤਰ ਇੱਕ ਸਕੂਲ ਦੇ ਸਮਾਗਮ ਵਿੱਚ ਹਿੱਸਾ ਲੈਣ ਆਏ ਸਨ, ਜਿੱਥੇ ਅਧਿਆਪਕਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ।
ਇਹ ਸਾਡੀ ਜਿਹੜੀ ਮੰਗਾਂ ਨੇ ਜੀ, ਜਿਹੜੀ Punjab ਸਰਕਾਰ ਹੈ, ਤੁਸੀਂ ਐਂ ਦੇਖੋ ਵੀ ਸਾਨੂੰ ਦਸ ਦਸ ਸਾਲ ਹੋ ਗਏ ਨੌਕਰੀ ਦੇ ਵਿੱਚ ਆਇਆਂ ਨੂੰ, ਪਰ ਇਹ ਸਾਡੀ ਅੱਜ ਤੱਕ ਨਹੀਂ ਸਾਨੂੰ ਰੈਗੂਲਰ ਕੀਤਾ ਗਿਆ।
ਜਦੋਂ ਤੱਕ ਵੀ ਇਹ ਰਹੂਗਾ, ਅਸੀਂ ਇਹਦਾ ਵਿਰੋਧ ਕਰਦੇ ਰਹਾਂਗੇ ਤੇ ਮਹਿਕਮੇ ਤੋਂ ਇਸ ਨੂੰ ਲਾਂਭੇ ਕਰਕੇ ਰਹਾਂਗੇ।
ਸਾਨੂੰ ਦਸ ਸਾਲ ਹੋ ਗਏ ਜੀ ਜੌਬ ਕਰਦੇ ਨੂੰ, ਦੋ ਹਜ਼ਾਰ ਅੱਠ ਦੇ ਵਿੱਚ ਆਏ ਹੋਏ ਆ।
ਪਿਆਰੇ ਸਾਥੀਓ, ਜਦੋਂ ਅਸੀਂ ਪੜ੍ਹੋ Punjab ਪੜ੍ਹਾਓ Punjab ਦੇ ਬਾਈਕਾਟ ਦੀ ਗੱਲ ਕਰਦੇ ਹਾਂ ਤਾਂ ਇਹਦੇ ਸ਼ਬਦ ਜੋੜ ਇਸ ਤਰ੍ਹਾਂ ਦੇ ਨੇ ਕਿ ਸ਼ਾਇਦ ਅਧਿਆਪਕ
ਇਸ ਕ੍ਰਿਸ਼ਨ ਕੁਮਾਰ ਸਕੱਤਰ ਨੇ ਜੀ ਸਾਨੂੰ ਅੱਜ ਤੱਕ ਇਹ ਰੈਗੂਲਰ ਨਹੀਂ ਹੋਣ ਦਿੱਤਾ ਗਿਆ ਜੀ। ਇਹਦੀ ਇੰਨੀ ਗੰਦੀ ਪਾਲਿਸੀ ਜਿਹੜੀ ਇਹਦੇ।
ਸਰ, ਅਸੀਂ ਕ੍ਰਿਸ਼ਨ ਕੁਮਾਰ ਦੇ ਬਿਲਕੁਲ ਖਿਲਾਫ ਹਾਂ ਜੀ।
ਪੜ੍ਹਾਉਣਾ ਹੀ ਦੋਸਤ ਦੇ ਬਰਾਬਰ ਜਿਹੜਾ ਪੜ੍ਹੋ Punjab ਪੜ੍ਹਾਓ Punjab ਦਾ ਇੱਕ ਸਿਲੇਬਸ ਆ, ਜਿਹਨੂੰ ਕਿਤੇ ਕੋਈ ਮਾਨਤਾ ਨਹੀਂ, ਕਿਤੇ ਉਹ
ਉਹ ਸਕੱਤਰ ਨੇ ਸਾਡੀ ਸਿੱਖਿਆ ਦੇ, ਉਹ ਪ੍ਰਾਇਮਰੀ ਸਕੂਲਾਂ ਨੂੰ ਕਨਵਰਟ ਕਰ ਰਹੇ ਨੇ
ਪ੍ਰਾਈਵੇਟ ਸਕੂਲਾਂ 'ਚ ਜੀ, ਉਹ ਸਰਕਾਰੀ ਸਕੂਲਾਂ ਨੂੰ ਬੰਦ ਕਰ ਰਹੇ ਨੇ ਜੀ। ਇੱਥੋਂ ਤੱਕ ਕਿ ਸਾਨੂੰ ਇੰਨੇ ਸਾਲ ਹੋ ਗਏ ਇਸ ਸਿੱਖਿਆ ਨੂੰ ਬਚਾਉਂਦੇ ਆ, ਅਸੀਂ ਡਟ ਕੇ ਮਿਹਨਤ ਕੀਤੀ ਹੈ। ਬਿਲਕੁਲ ਕੋਈ ਵੀ ਮੀਡੀਆ ਸਾਡੇ ਸਕੂਲਾਂ 'ਚ ਆ ਕੇ ਚੈੱਕ ਕਰੇ ਸਾਡੇ ਬੱਚਿਆਂ ਨੂੰ ਕੀ ਨਹੀਂ ਆਉਂਦਾ ਜੀ।
ਲੋਕ ਸਭਾ ਚੋਣਾਂ ਦੇ ਲਈ Punjab ਦੇ ਵਿੱਚ ਦਾਅਵੇਦਾਰਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ ਤੇ ਹੁਣ ਸੰਗਰੂਰ ਤੋਂ ਕ੍ਰਿਸ਼ਨ ਕੁਮਾਰ ਬਾਵਾ ਨੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ। ਸੰਗਰੂਰ ਤੋਂ ਦਾਅਵੇਦਾਰੀ ਪੇਸ਼ ਕਰਦਿਆਂ ਕ੍ਰਿਸ਼ਨ ਕੁਮਾਰ ਬਾਵਾ ਨੇ ਕਿਹਾ ਕਿ ਉਹਨਾਂ ਨੇ ਪਾਰਟੀ ਵਿੱਚ ਲੰਮੇ ਸਮੇਂ ਤੱਕ ਸੇਵਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪਾਰਟੀ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਟਿਕਟ ਦੇਵੇ। ਨਾਲ ਹੀ ਬਾਵਾ ਨੇ ਕਿਹਾ ਕਿ ਉਹ ਅੱਤਵਾਦ ਤੋਂ ਪੀੜਿਤ ਰਹੇ ਨੇ।
ਇੱਥੇ ਜੇ ਸੁਨੀਲ ਜਾਖੜ ਗੁਰਦਾਸਪੁਰ ਤੋਂ ਜਾ ਕੇ ਇਲੈਕਸ਼ਨ ਲੜ ਸਕਦੇ ਨੇ, ਹੋਰ ਲੋਕ ਬੰਬੇ ਤੋਂ ਆ ਕੇ ਬੀਜੇਪੀ ਦਾ ਨੇਤਾ ਇਲੈਕਸ਼ਨ ਲੜ ਸਕਦਾ ਹੈ, ਤੇ ਮੇਰਾ ਤਾਂ ਪਿੰਡ ਹੀ ਨਾਲ ਲੱਗਦਾ ਤੇ ਮੇਰੇ ਹਰ ਹਲਕੇ 'ਚ, ਹਰ ਪਿੰਡ 'ਚ ਸਾਡੇ ਲੋਕ ਬੈਠੇ ਨੇ। ਜਾਂ ਤਾਂ ਇਹ ਹੋਵੇ ਕਿ ਮੈਨੂੰ ਕੋਈ ਜਾਣਦਾ ਨਹੀਂ, ਮੈਨੂੰ ਕੋਈ ਉਹ ਨਹੀਂ, ਮੈਂ ਸਾਰੇ ਹਲਕਿਆਂ 'ਚ ਵੀ ਜਾਵਾਂਗਾ, ਪਰ ਜੇ ਕਾਂਗਰਸ ਹਾਈ ਕਮਾਂਡ ਵਿਚਾਰ ਕੇ ਜੋ ਮੈਨੂੰ ਹੁਕਮ ਕਰੇਗੀ, ਮੈਂ ਉਸ ਦੇ ਮੁਤਾਬਕ ਹੀ ਕੰਮ ਕਰਾਂਗਾ।
ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਐਮਪੀ Bhagwant Mann ਨੇ ਵੀ ਪੁਲਵਾਮਾ ਅੱਤਵਾਦੀ ਹਮਲੇ ਵਿੱਚ ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਦੇ ਨਾਲ ਆਪਣੀ ਸੰਵੇਦਨਾ ਵਿਅਕਤ ਕੀਤੀ ਹੈ। Bhagwant Mann ਨੇ ਕਿਹਾ ਕਿ ਦੇਸ਼ ਕਦੋਂ ਤੱਕ ਜਵਾਨਾਂ ਦੇ ਖੂਨ ਨੂੰ ਇਸ ਤਰ੍ਹਾਂ ਵਹਿਣ ਦੇਵੇਗਾ। Bhagwant Mann ਨੇ ਇਸ ਅੱਤਵਾਦੀ ਹਮਲੇ ਦੇ ਖਿਲਾਫ ਸਰਕਾਰ ਨੂੰ ਸਖਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। Bhagwant Mann ਨੇ ਨਾਲ ਹੀ ਕਿਹਾ ਕਿ ਉਹ Punjab ਦੇ ਸ਼ਹੀਦ ਹੋਏ ਜਵਾਨਾਂ ਦੇ ਘਰ ਜਾ ਕੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਵੀ ਕਰਨਗੇ।
ਬਹੁਤ ਦੁਖਦਾਇਕ ਘਟਨਾ ਹੋਈ ਹੈ ਕੱਲ। ਦੇਸ਼ ਦੇ ਬਿਆਲੀ ਜਾਂਬਾਜ਼ ਜਿਹੜੇ ਸੀਆਰਪੀਐਫ ਦੇ ਜਵਾਨ ਸੀ, ਉਹਨਾਂ ਨੇ ਸ਼ਹੀਦੀ ਦਿੱਤੀ ਹੈ। ਪਹਿਲਾਂ ਆਜ਼ਾਦੀ ਨੂੰ ਲੈਣ ਵਾਸਤੇ ਸ਼ਹੀਦੀਆਂ ਦਿੱਤੀਆਂ, ਹੁਣ ਉਸੇ ਆਜ਼ਾਦੀ ਨੂੰ ਕਾਇਮ ਰੱਖਣ ਲਈ ਸਾਡੇ ਜਵਾਨ ਜਿਹੜੇ ਨੇ ਉਹ ਹਿੱਕਾਂ ਡਾਹੀਂ ਬੈਠੇ ਨੇ। ਅਸੀਂ ਉਹਨਾਂ ਸ਼ਹੀਦਾਂ ਨੂੰ ਜਿਹੜਾ ਨਮਨ ਕਰਦੇ ਹਾਂ, ਕੋਟਨ ਕੋਟਨ ਪ੍ਰਣਾਮ ਕਰਦੇ ਹਾਂ। ਅਸੀਂ ਇੱਥੇ ਉਹਨਾਂ ਦੀ ਜਿਹੜੀ ਆਤਮਾ ਦੀ ਸ਼ਾਂਤੀ ਲਈ ਇੱਥੇ ਮੌਨ ਵਰਤ ਵੀ ਰੱਖਿਆ। ਉਸ ਤੋਂ ਬਾਅਦ ਮੌਨ ਧਾਰ ਕੇ ਅਸੀਂ ਉਸ ਤੋਂ ਬਾਅਦ ਆਪਣੀ ਕਾਰਵਾਈ ਜਿਹੜੀ ਸ਼ੁਰੂ ਕੀਤੀ ਹੈ। ਤਿੰਨ ਉਹਦੇ ਵਿੱਚੋਂ ਜਵਾਨ ਜਿਹੜੇ ਨੇ Punjab ਦੇ ਵੀ ਨੇ, ਉਹਨਾਂ ਕੋਲ ਜਾ ਕੇ ਵੀ ਆਵਾਂਗੇ, ਉਹਨਾਂ ਦੇ ਘਰੇ ਪਰਿਵਾਰ ਨੂੰ ਹੌਸਲਾ ਦੇ ਕੇ ਆਵਾਂਗੇ।
ਜੰਮੂ ਕਸ਼ਮੀਰ ਦੇ ਪੁਲਵਾਮਾ ਜ਼ਿਲ੍ਹੇ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਗੁੱਸੇ ਅਤੇ ਦੁੱਖ ਦੀ ਲਹਿਰ ਹੈ। ਪੂਰੇ ਦੇਸ਼ ਦੇ ਵਿੱਚ ਮੋਮਬੱਤੀਆਂ ਜਗਾ ਕੇ ਲੋਕ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰ ਰਹੇ ਨੇ ਤੇ ਜਗ੍ਹਾ ਜਗ੍ਹਾ ਲੋਕ ਪ੍ਰਦਰਸ਼ਨ ਕਰਕੇ ਅੱਤਵਾਦੀਆਂ ਦੇ ਖਿਲਾਫ ਸਰਕਾਰ ਨੂੰ ਸਖਤ ਕਾਰਵਾਈ ਕਰਨ ਦੀ ਮੰਗ ਵੀ ਕਰ ਰਹੇ ਨੇ। ਸ਼ਹੀਦ ਹੋਏ ਕੇਂਦਰੀ ਰਿਜ਼ਰਵ ਪੁਲਿਸ ਦੇ ਬਿਆਲੀ ਜਵਾਨਾਂ ਵਿੱਚੋਂ ਚਾਰ Punjab ਦੇ ਜਵਾਨ ਦੱਸੇ ਜਾ ਰਹੇ ਨੇ। ਇਹਨਾਂ ਚਾਰਾਂ ਵਿੱਚੋਂ ਇੱਕ ਜਵਾਨ ਗੁਰਦਾਸਪੁਰ ਜ਼ਿਲ੍ਹੇ ਦਾ, ਦੂਜਾ ਤਰਨਤਾਰਨ ਦਾ ਤੇ ਤੀਸਰਾ ਮੋਗੇ ਜ਼ਿਲ੍ਹੇ ਦਾ ਦੱਸਿਆ ਜਾ ਰਿਹਾ ਹੈ।
ਇੱਕ ਜਵਾਨ ਰੂਪਨਗਰ ਜ਼ਿਲ੍ਹੇ ਨਾਲ ਵੀ ਸੰਬੰਧਿਤ ਸੀ। ਮੋਗਾ ਜ਼ਿਲ੍ਹੇ ਦਾ ਜਵਾਨ ਸ਼ਹੀਦ ਜੈਮਲ Singh ਸੀਆਰਪੀਐਫ ਕਾਫਲੇ ਦੀ ਬੱਸ ਚਲਾ ਰਿਹਾ ਸੀ। ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹੀਦ ਮਨਜਿੰਦਰ Singh ਦੀਨਾਨਗਰ ਦੇ ਰਹਿਣ ਵਾਲੇ ਸਨ। ਨੂਰਪੁਰ ਬੇਦੀ ਦੇ ਪਿੰਡ ਰੌਲੀ ਦੇ ਰਹਿਣ ਵਾਲੇ ਕੁਲਵਿੰਦਰ Singh ਦੇ ਵੀ ਸ਼ਹੀਦ ਹੋਣ ਦੀ ਖਬਰ ਹੈ। ਅਠਾਈ ਸਾਲਾ ਕੁਲਵਿੰਦਰ Singh ਕੁਝ ਸਾਲ ਪਹਿਲਾਂ ਹੀ ਸੀਆਰਪੀਐਫ ਵਿੱਚ ਭਰਤੀ ਹੋਏ ਸਨ। ਉਹ ਆਪਣੇ ਮਾਂ-ਬਾਪ ਦੇ ਇਕਲੌਤੇ ਕਮਾਊ ਪੁੱਤਰ ਸਨ। ਕੁਲਵਿੰਦਰ Singh ਦੇ ਸ਼ਹੀਦ ਹੋਣ ਦੇ ਨਾਲ ਪੂਰੇ ਪਿੰਡ ਅਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ।